ਹਾਂਜੀ, ਮੈਂ ਗਈ ਸੀ ਤੀਆਂ ਦੇ ਫੰਕਸ਼ਨ ਤੇ ਵੱਡੇ ਗੁੜੇ, ਤੇ ਵੱਡੇ ਗੁੜੇ ਤੋਂ ਵਾਪਸ ਆਉਂਦੇ ਹੋਏ ਮੈਂ ਜੋਤ ਨੂੰ ਕਿਹਾ ਕਿ ਆਪਾਂ ਨਾ ਇੱਕ ਤਖਤਮੱਲ ਪਿੰਡ ਆਉਂਦਾ ਹਰਿਆਣੇ ਦਾ, ਜਿੱਥੇ ਤੀਆਂ ਲੱਗੀਆਂ ਹੋਈਆਂ ਸੀ ਇੱਕ ਪਾਰਕ ਦੇ ਵਿੱਚ, ਤੇ ਮੈਂ ਜੋਤ ਨੂੰ ਕਿਹਾ ਇੱਥੇ ਨਾ ਆਪਾਂ ਸਰਪ੍ਰਾਈਜ਼ ਐਂਟਰੀ ਕਰਦੇ ਹਾਂ, ਦੇਖਦੇ ਹਾਂ ਵੀ ਇੱਥੇ ਕੋਈ ਪਛਾਣਦਾ ਕਿ ਪਛਾਣਦਾ ਨਹੀਂ। ਸੋ ਰਿਐਕਸ਼ਨ ਦੇਖਦੇ ਹਾਂ ਆਪਾਂ ਭੈਣਾਂ ਦਾ, ਆਜੋ ਫਿਰ।
ਹੋਰ ਠੀਕ ਹੋ ਜੀ? ਠੀਕ ਹੋ? ਤੁਹਾਡੀ ਵੀਡੀਓ ਰੋਜ਼ ਦੇਖਦੀ ਆ ਮੈਂ। ਸਾਨੂੰ ਤਾਂ ਸਾਨੂੰ ਤਾਂ ਬਾਹਲਾ ਪਸੰਦ ਕਰਦੇ ਆ। ਹੋਰ ਮੈਂ ਡੇਲੀ ਵੀਡੀਓ ਦੇਖਦੀ ਆ, ਤੇਰੀਆਂ ਗੱਲਾਂ ਮੈਨੂੰ ਬਹੁਤ ਵਧੀਆ ਲੱਗਦੀਆਂ। ਹੋਰ ਇਹ ਉਹ
ਕੀ ਕਰਿਆ?
ਇੱਕ ਮਿੰਟ, ਇੱਕ ਮਿੰਟ, ਚੁੱਪ ਕਰੋ, ਚੁੱਪ ਕਰੋ। ਆਪਾਂ ਇੱਕ ਰੈਂਡਮ ਜਿਹੀ ਐਂਟਰੀ ਕੀਤੀ ਸੀ। ਅਸੀਂ ਮਤਲਬ ਵੱਡੇ ਬੁੜੇ ਪ੍ਰੋਗਰਾਮ ਤੋਂ ਆ ਰਹੇ ਸੀ, ਤਾਂ ਮੈਂ ਇੱਥੇ ਤੀਆਂ ਲੱਗੀਆਂ ਦੇਖੀਆਂ ਤੇ ਮੈਂ ਸੋਚਿਆ ਵੀ ਆਪਾਂ ਜਾ ਕੇ ਦੇਖਦੇ ਹਾਂ ਆਪਾਂ ਨੂੰ ਕੋਈ ਪਛਾਣਦਾ ਕਿ ਨਹੀਂ। ਸੋ ਭੈਣਾਂ ਨੇ ਇੰਨਾ ਪਿਆਰ ਕੀਤਾ। ਭੈਣੇ, ਪਿੰਡ ਕਿਹੜਾ? ਇਹ ਤਖਤਮੱਲ ਹੈ ਜੀ। ਓਕੇ, ਇਹ ਹਰਿਆਣੇ।
ਤਖਤਮੱਲ ਹੈ ਜੀ। ਸੋ ਬਹੁਤ ਖੁਸ਼ੀ ਹੋਈ, ਬਹੁਤ ਮਤਲਬ ਭੈਣਾਂ ਨੇ ਪਛਾਣ ਲਿਆ, ਮੇਰੇ ਲਈ ਇਸ ਤੋਂ ਵੱਡੀ ਕੋਈ ਗੱਲ ਨਹੀਂ। Thank you ਭੈਣੇ।
ਸੋ ਇੰਨੇ ਪਿਆਰ ਤੋਂ ਬਾਅਦ ਅਤੇ ਗਿੱਧਾ ਪਾਉਣ ਤੋਂ ਬਾਅਦ ਅਸੀਂ ਭੈਣਾਂ ਨਾਲ ਫੋਟੋਆਂ ਖਿਚਵਾਈਆਂ। ਭੈਣਾਂ ਨੇ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ, ਸਾਨੂੰ ਫੀਲ ਹੀ ਨਹੀਂ ਹੋਇਆ ਕਿ ਇੱਥੇ ਅਸੀਂ ਸਰਪ੍ਰਾਈਜ਼ ਐਂਟਰੀ ਕੀਤੀ ਆ। ਐਂ ਲੱਗਿਆ ਸਾਨੂੰ ਜਿਵੇਂ ਮੁੱਖ ਮਹਿਮਾਨ ਸਾਨੂੰ ਹੀ ਸੱਦਿਆ ਹੁੰਦਾ ਇਸ ਮੇਲੇ ਦਾ। ਸੋ ਇਹ ਤੀਆਂ ਖੁੱਲ੍ਹੇ ਦੇ ਵਿੱਚ ਸੀ, ਜਿਵੇਂ ਪਹਿਲਾਂ ਰਵਾਇਤੀ ਤੀਆਂ ਹੁੰਦੀਆਂ ਸੀ। ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਤਾਂ ਬੇਬੇ ਵਰਗੀਆਂ ਤੋਂ ਲੈ ਕੇ ਭੈਣਾਂ ਸਾਰੀਆਂ ਨੇ ਬਹੁਤ ਪਿਆਰ ਕੀਤਾ। ਇੰਨੀ ਕੁ ਜ਼ਿਆਦਾ ਮਨ ਨੂੰ ਖੁਸ਼ੀ ਹੋਈ। ਜਦੋਂ ਤੁਸੀਂ ਚੰਗਾ ਕੰਮ ਕਰਦੇ ਹੋ, ਲੋਕ ਉਹਨੂੰ ਐਪਰੀਸ਼ੀਏਟ ਕਰਦੇ ਆ, ਤਾਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਸੋ ਮੈਨੂੰ ਇੱਥੇ ਆ ਕੇ ਇੰਨੀ ਜ਼ਿਆਦਾ ਖੁਸ਼ੀ ਹੋਈ, ਮੈਂ ਭੈਣਾਂ ਨਾਲ ਫੋਟੋਜ਼ ਖਿਚਵਾਈਆਂ, ਅਸੀਂ ਗੱਲਾਂ ਬਾਤਾਂ ਕੀਤੀਆਂ। ਅਤੇ ਹੋਰ ਤਾਂ ਹੋਰ ਮੈਨੂੰ ਖੁਸ਼ੀ ਇਸ ਗੱਲ ਦੀ ਸੀ ਕਿ ਭੈਣਾਂ ਨੇ ਇਹ ਨਹੀਂ ਸੋਚਿਆ ਕਿ ਚਲੋ ਹੁਣ ਚਲੇ ਜਾਣਗੇ। ਮੈਨੂੰ ਭੈਣਾਂ ਨਾ ਸਾਡੀ ਗੱਡੀ ਦੇ ਤੱਕ ਛੱਡਣ ਵੀ ਆਈਆਂ, ਉਹ ਤੀਆਂ ਛੱਡ ਕੇ ਅਤੇ ਮੈਨੂੰ ਗੱਡੀ ਤੱਕ ਬਿਠਾ ਕੇ ਗੱਲਾਂ ਬਾਤਾਂ ਕਰਕੇ ਕਿ ਭੈਣੇ ਵੀਡੀਓ ਆਪਣੀ ਕਦੋਂ ਪਾਉਂਗੇ। ਤਾਂ ਮੈਨੂੰ ਇੰਨਾ ਚਾਅ ਚੜ੍ਹਿਆ ਇਹਨਾਂ ਨੂੰ ਮਿਲ ਕੇ ਭੈਣਾਂ ਨੂੰ। ਤਖਤਮੱਲ ਇਹਨਾਂ ਦਾ ਸੁਰਜਣ ਸਿੰਘ ਮੈਮੋਰੀਅਲ ਪਾਰਕ ਦੇ ਵਿੱਚ ਤੀਆਂ ਦਾ ਚੱਲ ਰਿਹਾ ਸੀ। ਮੈਨੂੰ ਬਹੁਤ ਸੋਹਣਾ ਲੱਗਿਆ ਭੈਣਾਂ ਨੂੰ ਮਿਲ ਕੇ ਅਤੇ ਭੈਣਾਂ ਮੈਨੂੰ ਗੇਟ ਤੱਕ ਛੱਡਣ ਆਈਆਂ।